ਰੰਧਾਵਾ ਸਾਹਿਬ, ਤੁਸੀਂ ਗ੍ਰਹਿ ਮੰਤਰੀ ਰਹੇ ਹੋ, ਪੰਜਾਬ ਬਾਰਡਰ ਸਟੇਟ ਹੈ, ਹਰ ਬੰਦਾ ਇਹ ਕਹਿੰਦਾ, ਕੈਪਟਨ ਸਾਹਿਬ ਵੀ ਵਾਰ-ਵਾਰ ਕਹਿੰਦੇ ਰਹੇ ਆ, ਸਾਰੇ ਕਹਿੰਦੇ ਆ ਤੇ Bhagwant Maan ਵੀ ਕਹਿੰਦਾ ਕਿ ਬੜੀ ਸੈਂਸਿਟਿਵ ਸਟੇਟ ਹੈ, ਪਰ ਵਾਰ-ਵਾਰ ਪਿਛਲੇ ਇੱਕ ਮਹੀਨੇ ਦੇ ਵਿੱਚ ਅੱਠ ਪੁਲਿਸ ਥਾਣਿਆਂ ਦੇ ਉੱਪਰ ਗ੍ਰਨੇਡ ਨਾਲ ਧਮਾਕੇ ਹੋ ਜਾਣੇ ਤੇ ਇੱਕ ਨਵੇਂ ਸਾਲ ਦੇ ਵਿੱਚ ਹੋ ਜਾਣਾ, ਜਾਣੀ ਕਿ ਹੁਣ ਤੱਕ ਸਵਾ ਕੁ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਨੌ ਬੰਬ ਧਮਾਕੇ ਹੋ ਗਏ ਆ, ਉਹ ਵੀ ਪੁਲਿਸ ਥਾਣਿਆਂ ਤੇ।
ਨੌ।
ਤੁਸੀਂ ਗ੍ਰਹਿ ਮੰਤਰੀ ਰਹੇ ਹੋ, ਪੰਜਾਬ ਦੇ ਗ੍ਰਹਿ ਮੰਤਰੀ ਦੇ ਤੌਰ ਤੇ Bhagwant Maan ਨੂੰ ਜ਼ਿੰਮੇਵਾਰੀ ਲੈਣੀ ਬਣਦੀ ਸੀ, ਮੁੱਖ ਮੰਤਰੀ ਦੇ ਤੌਰ ਤੇ ਲੈਣੀ ਬਣਦੀ ਸੀ, ਪਰ ਫੇਲੀਅਰ ਸਾਬਤ ਮੰਨਦੇ ਹੋ?
ਦੇਖੋ, ਜਿਹੋ ਜਿਹਾ ਇਹ ਮੁੱਖ ਮੰਤਰੀ ਮਿਲ ਗਿਆ ਪੰਜਾਬ ਨੂੰ, ਬੜੀ ਬਦਕਿਸਮਤੀ ਆ ਔਰ ਇਹ ਪੰਜਾਬ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਪਿਆ।
ਹੂੰ। ਹੂੰ।
ਇੰਨਾ ਕਮਜ਼ੋਰ, ਇੰਨਾ ਡਰਪੋਕ ਤੇ ਬਿਨਾਂ ਲੱਤਾਂ ਤੋਂ ਇਹ ਮੁੱਖ ਮੰਤਰੀ, ਜ਼ਬਾਨ ਵੀ ਨਹੀਂ, ਹੱਥ ਵੀ ਨਹੀਂ, ਪੈਨਸਲ ਵੀ ਨਹੀਂ, ਹਰਾ ਪੈਨ ਨਹੀਂ, ਕਾਲੇ ਪੈਨ ਹੀ ਸਾਈਨ ਕਰਦੇ।
ਹੂੰ। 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 ਹੂੰ।
ਅਸੀਂ ਕਦੀ ਹਰਾ ਪੈਨ ਨਹੀਂ ਸੀ ਕੱਢਿਆ, ਪਤਾ ਨਹੀਂ ਇਹਨੇ ਕਿੱਥੋਂ ਸੁਣ ਲਿਆ ਹਰਾ ਪੈਨ, ਕਿਹੜਾ ਕਿਹੜਾ ਹਰਾ ਪੈਨ। ਉਹ ਪੰਜਾਬ ਨੂੰ ਚਲਾਉਣ ਲਈ ਤੇ ਲਾਲ ਪੈਨ ਚਾਹੀਦਾ ਕਿ ਜਿਹੜੀ ਮਰਜ਼ੀ ਲਾ ਕੇ ਤੇ ਉਹਨੂੰ ਪੰਜਾਬ ਨੂੰ ਚਲਾਓ।
ਹੂੰ। ਹੂੰ। ਹੂੰ।
ਤੇ ਮੁੱਖ ਮੰਤਰੀ ਸਾਹਿਬ, ਆਪਣੀਆਂ ਲੱਤਾਂ 'ਚ ਦਮ ਲਿਆਓ ਜੇ ਪੰਜਾਬ ਨੂੰ ਚਲਾਉਣਾ।
ਹੂੰ। ਹੂੰ।